ਭਜਨ ਕੀਤਾ ਲੋਕ ਸੁਣਦੇ ਆਪਾਂ ਕਿਹਨਾਂ ਸਮੇਂ ਦੇ ਆ ਰਹੇ ਹਾਂ पता नहीं चाहे ਅਦਰਵਾਈਜ਼ ਪਖਾਨੀ ਚੱਲਦੀ ਆ ਮੈਂ ਪਰ ਕੋਈ ਨਹੀਂ ਕੋਈ ਬਾਤ ਨਹੀਂ ਆਹੀ ਨੀ ਬਲੌਕ ਕਰ ਦੋ ਉਹ ਉਰਤ ਕੋਈ ਨਾ ਜੇ ਜਦੋਂ ਮੈਂ ਚਾਰ ਕੇ ਪੰਜ ਬੱਕਾ ਚੱਲ ਉਹ ਕਿਹੜੇ ਬੈਂਕ ਹੁੰਦਾ ਹੈ ਮੇਰੇ ਵਿੱਚ ਕਿਥੇ ਬਏ ਲੋਕਾਂ ਨੂੰ ਆਣਾ ਲੋਕਾਂ ਨੂੰ ਇਹਦਾ ਬਾਤ ਸ਼ਹਿਰ ਦੇ ਵਿੱਚ ਆਪਾਂ ਮੈਂ ਅੱਗੇ ਵੀ ਆਪ ਨੂੰ ਦੱਸਣਾ ਵੀ ਗੱਲ ਕਰੀ ਗੋਲਡਨ ਗੇਟ ਇੰਡੀਆ ਗੇਟ ਕਿਹਾ ਕਿ ਬਾਕੀ ਬਾਹਲੀ ਆਊਟਰ ਤੋਂ ਜਦੋਂ ਵੀ ਅੰਦਰ ਹੁੰਦਾ ਇੰਨੀ ਕੁ ਬੋਤੀ ਨਹੀਂ ਸੀਰਦੇ ਤੋਂ ਹੋਣਾ ਅਦਰਵਾਈਜ਼ ਇਹ ਮਨਸਿਕਾ ਨਹੀਂ ਤੇ ਬਿਲਕੁਲ ਐਕਟਿਟ ਮੋੜਾ ਨਹੀਂ ਐਂਬੂਲੈਂਸਾਂ ਦੇ ਬਹੁਤ ਬੜੀ ਆ ਰਹੀ ਆ। ਸਾਡੀ ਪੋਚੀ ਹੋਈ ਹੈ ਵੀ ਐਂਬੂਲੈਂਸ ਪ੍ਰਾਇਟੀ ਦੇ ਤਹਿਤ ਕੰਮ ਕਰਦੀ ਹੈ। ਹਾਂ ਮੈਂ ਮੈਂ ਵੀ ਕੁਝ 6 ਜੂਨ ਨੂੰ ਲੱਗੇ ਆ। ਆਲਰੇਡੀ ਮਾਂ ਜੋ ਸੀਪੀ ਸਾਹ ਵੱਲੋਂ ਸਾਰੇ ਸ਼ਹਿਰ ਦੀ ਜਿਹੜੀ ਆ ਸ਼ਹਿਰ ਦੇ ਅੰਦਰੂਨੀ ਜਿੰਨੇ ਵੀ ਹੋ ਗਏ, ਆਉਟ ਸਿਟੀ ਦੀ ਆਪਾਂ ਗੱਲ ਕਰੀਏ ਤੇ ਆਊਟਰ ਤੇ ਵੀ ਸਾਰੇ ਜਿਹੜੇ ਆ ਸ਼ਹਿਰ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਤੇ ਨਾਕੇ ਲੱਗੇ ਆ। ਸਾਡੇਰ ਪੁਲਿਸ ਸਟੇਸ਼ਨਾਂ ਵੱਲੋਂ ਵੀ ਔਰ ਸਾਡੇ ਵੱਲੋਂ ਵੀ ਤੇ तकरीबन ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਕੋਈ ਐਸ ਤੰਕ ਸਮਾਂ ਹੁੰਦਾ ਹੈ ਅਜਿਹਾ ਕਿ ਵਾਰਦਾਤਾ ਛੋਟੀਆਂ-ਛੋਟੀਆਂ ਕਿਸੇ ਦੀ ਵਾਲੀ ਖੋਲੀ ਆ ਕੇ ਸਾਦੀ ਪਰਸ ਸਨੈਚ ਕਰ ਲਿਆ तकरीबन ਸਾਡੀ ਕੋਸ਼ਿਸ਼ ਹੈ ਟੂ व्हीਲਰਸ ਹੈ ਜ਼ਿਆਦਾ ਜਿਹੜੇ ਸਾਡੇ ਕੋਲ ਮੋਟਰਸਾਈਕਲ ਜਾਂ ਬਾਈਕ ਹੋ ਗਈਆਂ ਇਹਨਾਂ ਦੇ ਜ਼ਿਆਦਾ ਵਾਂ ਜਿਹਦੇ ਵਿੱਚ ਲੋਕ ਇਮੀਡੀਏਟਲੀ ਜਾ ਕੇ ਵਾਰਦਾਤ ਕਰਦੇ ਤੇ ਭੱਜ ਜਾਂਦੇ ਆ ਜਿਹਦੇ ਵਿੱਚ ਉਹਨਾਂ ਦੇ ਮੂੰਹ ਪ੍ਰੋਪਰ ਟੱਕੇ ਹੁੰਦੇ ਆ ਨੰਬਰ ਪਲੇਟ ਉਹਨਾਂ ਦੀਆਂ ਹੁੰਦੀਆਂ ਨਹੀਂ ਜੇ ਹੁੰਦੀਆਂ ਤਾਂ ਝਾਲੀ ਹੁੰਦੀਆਂ ਸਾਡੀ ਕੋਸ਼ਿਸ਼ ਇਹੋ ਹੀ ਆ ਵੱਧ ਤੋਂ ਵੱਧ ਜਿਹੜੀ ਉਹਨਾਂ ਨੂੰ ਦੇ ਤਰੀਕਾ ਉਮੀਦੇ ਮਿਲਦੇ ਆ ਤੇ ਇੰਬਾਉਂਡ ਕੀਤਾ ਜਾਵੇ ਨਹੀਂ ਤੇ ਉਹਨਾਂ ਦਾ ਚਲਾਨ ਕੀਤਾ ਜਾਵੇ ਕੋਕਰ ਚਲਾਨ ਉਹਦੇ ਚਾਰੇ ਕੋ ਦਾ ਕਰਨਾ ਹੈ ਪਰ ਤੁਹਾਨੂੰ ਥੋੜਾ ਜਿਹਾ ਦੱਸਦੇ ਕਿ ਕਿੰਨੇ ਕਿੰਦਾ ਕੀ ਚਲਾਨ ਹੈ ਦੇਖੋ ਜਿਹੜੀ ਟਰਾਂਕ ਸਾਈਡ ਤੇ ਤੁਸੀਂ ਗੱਡੀ ਪਾਰ ਕਰਕੇ ਚੱਲ ਜਾਂਦੇ ਆ ਉਹਦਾ ਪੈਨਰ ਦੀ ਆ ਜਿਹੜੀ ਵੀ ਰੈੱਡ ਲਾਈਟ ਜੰਪ ਕਰਦੇ ਆ ਉਹਦਾ 8000 ਆ ਇਹਦੇ ਕਾਲੀ ਫਿਲਮ ਤੇ ਕਾਲੀ ਜਾਲੀ ਦਾ ਵੀ 1000 ਰੁਪਇਆ ਬੁਲੇਟ ਜਿਹੜੀ ਬੁਲੇਟ ਪਟਾਕੇ ਦਾਵਾ ਉਹਦਾ 5000 ਆ ਡਰਾਈਵਿੰਗ ਲਾਇਸੈਂਸ ਹੋ ਗਿਆ ਆਰਟੀ ਦਾ ਹੋ ਗਿਆ ਇਹਨਾਂ ਦਾ 5-5000 ਰੁਪਏ ਜੀ ਕਰਵਾਉਣਾ ਇਹ ਕਰਕੇ ਲੋਕਾਂ ਨੂੰ ਇਹ ਅਪੀਲ ਕੀਤੀ ਜਾਂਦੀ ਆ ਆਲਰੇਡੀ ਵੈਸੇ ਹੁਣ ਤੇ ਸਾਡੇ ਤੁਸੀਂ ਨੈਟ ਨੂੰ ਖੋਲੋ ਉਹਦੇ ਵਿੱਚ ਆਲਰੇਡੀ ਤਾਂ ਸਾਰੀ ਜਿਹੜੀ ਲਿਸਟ ਆ ਪੂਰੀ ਉਹ ਵਾਇਰਲ ਹੋਈ ਹੋਈ ਆ ਇਹ ਮੋਬਾਈਲ ਵਿੱਚ ਨਹੀਂ ਆ ਗਿਆ ਮੇਰੀ ਡੈਂਟੀ ਇਹੋ ਹੀ ਆ ਚਲੋ ਆਪਾਂ ਆਪਾਂ ਚਲਾਨ ਦੀ ਗੱਲ ਕਰਦੇ ਆ ਆਪਾਂ ਸੁਧਰਦੇ ਕਿਉਂ ਨਹੀਂ ਆ ਆਪਾਂ ਕਿਉਂ ਇਸ ਚੀਜ਼ ਨੂੰ ਕਰਦੇ ਆ ਤੁਹਾਨੂੰ ਨੰਬਰ ਪਲੇਟ ਆਪਣੀ ਸਹੀ ਲਾਉਣੀ ਚਾਹੀਦੀ ਆ ਵਾ ਕਾਲੀਆਂ ਜਾਲੀਆਂ ਦਾ ਇਸਤੇਮਾਲ ਨਾ ਕਰੋ ਬੁਲੇਟ ਜਿਹੜੇ ਤੁਸੀਂ ਸਨਸਰ ਨੂੰ ਮੋਡੀਫਾਈ ਕਰਾਉਂਦੇ ਹੋ ਕਿਉਂ ਕਰਾਉਂਦੇ ਆ ਜੀ ਮਤਲਬ ਮੇਰੀ ਬੇਨਤੀ ਹੈ ਇਸ ਕਰਕੇ ਕਿ ਕਿ ਇਹਦੇ ਵਿੱਚ ਜੇ ਬਕਾਲੀਆਂ ਜਾਲੀਆਂ ਜਾਂ ਫੇਸ ਕਵਰ ਦੀ ਗੱਲ ਕਰਦੇ ਆ ਕ੍ਰਿਮੀਨਲ ਬੰਦੇ ਨੂੰ ਜਾਂਦਾ ਸਪੋਰਟ ਮਿਲਦੀ ਆ ਉਹ ਵੀ ਆਪਣੀ ਆਇਡੈਂਟੀਟੀ ਛੁਪਾਉਂਦਾ ਉਹਨੇ ਤੇ ਛੁਪਾਣੀ ਛੁਪਾਣੀ ਇਹ ਕਰਕੇ ਸਾਨੂੰ ਆਮ ਲੋਕ ਆਮ ਲੋਕ ਨੂੰ ਨਹੀਂ ਚਾਹੀਦਾ ਕਿ ਸਾਡੀ ਜਿਹੜੀ ਆਇਡੈਂਟੀਟੀ ਐਵੇਂ ਨੰਬਰ ਪਲੇਟ ਹੋ ਗਿਆ ਜਿਹੜਾ ਕ੍ਰਿਮੀਨਲ ਬੰਦਾ ਹੋਊਗਾ ਕਦੀ ਵੀ ਨੰਬਰ ਪਲੇਟ ਸਹੀ ਨਹੀਂ ਰੱਖੂਗਾ ਜਿਹੜੇ ਜੈਨੂਰ ਬੰਦੇ ਆ ਉਹਨਾਂ ਨੂੰ ਚਾਹੀਦਾ ਆਪਣੀ ਹਾਈ ਸਿਕਿਉਰਿਟੀ ਨੰਬਰ ਬੈਲ ਲਵਾਉਣ ਤਾਂ ਜੋ ਜਿਹੜੀ ਆ ਇਹ ਜਿਹੜੇ ਫੇਰ ਬੰਦਾ ਉਹ ਵੱਟ ਕੇ ਨਾ ਜਾ ਸਕਦਾ ਲੱਗਦਾ ਕਿ ਇਹੇ ਰੋਡ ਤੇ ਚੱਡਿ ਘਟੜਦੇ ਨੇ ਬੈਲਟਾ ਕਿੱਥੇ ਹੀ ਜਾਂਦੀਆਂ ਇਹਨਾਂ ਦੀੇ ਕੋ ਫਿਰ ਗੱਲ ਤੇ ਹੋਈ ਆ ਜੇ ਤੁਸੀਂ ਇੱਥੇ ਚਲਾਨ ਕੱਟਦੇ ਆ ਉਥੇ ਤੁਹਾਡਾ ਚਲਾਨ ਆਨਲਾਈਨ ਹੀ ਹੋ ਜਾਂਦਾ ਤੁਹਾਨੂੰ ਪਤਾ ਨਹੀਂ ਲੱਗਦਾ ਉਥੋਂ ਤੁਹਾਡੇ ਕੋਲ ਮੋਬਾਈਲ ਤੇ ਆ ਜਾਂਦਾ ਲੈਕੀ ਉਥੇ ਤੁਸੀਂ ਕਰਦੇ ਉਹ ਉਥੇ ਤੁਸੀਂ ਸਾਰਾ ਕੁਝ ਕਰਦੇ ਆ ਉਥੇ ਬੈਲਟ ਵੀ ਲਾ ਦਿੰਨੇ ਆ ਤੇ ਕਾਲੀਆਂ ਜਾਲੀਆਂ ਵੀ ਲਾ ਦਿੰਨੇ ਆ ਪ੍ਰੋਪਰ ਗੱਡੀ ਦੀ ਸਪੀਡ ਤੇ ਇੱਕ ਲਿਮਟ ਹੋ ਗਈ ਦੀ ਆਪਾਂ ਆਪਣੇ ਸ਼ਹਿਰ ਨੂੰ ਕਿਉ ਕਰੋ ਉਥੇ ਨਿਕਲਦੇ ਆ ਤੁਹਾਡੇ ਪਿੱਛੇ ਵੀ ਕੋਈ ਵੇਟ ਕਰਦਾ ਵੇਟ ਕਰਦਾ ਫਿਰ ਜੋ ਕਿਸੇ ਨਾਲ ਕਰਦੇ ਤੁਸੀਂ ਰੈਸ਼ ਡਰਾਈਵਿੰਗ ਕਰਦੇ ਆ ਅਗਲੇ ਦੇ ਨਾਲ ਤੁਸੀਂ ਉਹ ਦਾ ਐਕਸੀਡੈਂਟ ਕਰਦੇ ਆ ਹੋ ਸਕਦਾ ਉਹ ਉਹਦੇ ਉਹਦੇ ਪਰਿਵਾਰ ਦੇ ਜੀਵੀਆਂ ਦੀ ਵੇਟ ਕਰਦੇ ਹੁਣ ਇਹ ਕਰਕੇ ਅਸੀਂ ਆਪਣਾ ਤੇ ਦੂਜੇ ਦਾ ਹਰ ਇੱਕ ਦਾ ਖਿਆਲ ਰੱਖਣਾ ਜਦੋਂ ਰੋਡ ਤੇ ਚੱਲਣਾ ਸਬਜੈਕਟ ਦੇ ਵਿੱਚ ਵੀ ਲੋਕਾਂ ਦੇ ਜਾਨ ਕੱਟਿਆ ਗਏ ਨੇ ਜਿਹੜੇ ਅੱਗੇ ਚਲਾਰ ਨਾਲ ਨੇ ਉਹ ਪਿੱਛੇ ਤਾਂ ਨਹੀਂ ਲੱਗਣਾ ਫਿਰ ਦੇਖੋ ਬਿਲਕੁਲ ਜਿਹੜੇ ਵੀ ਆਰਟੀਐਸ ਦੇ ਵਿੱਚ ਜੇ ਰੈਸ਼ ਡਰਾਈਵਿੰਗ ਕਰਨਗੇ ਫਾਸਟ ਡਰਾਈਵਿੰਗ ਕਰਨਗੇ ਤਾਂ ਉਹਨਾਂ ਦੀ 100% ਜਿਹੜੇ ਚਲਾਨ ਆਉਣਗੇ ये जो तेरे तेरे बसा जो कर तो ये इस करके देखो बीआर नहीं चल कर दी है उसकी जाना वा तो आराम जाओ घटो घट चाली की स्पीड तो वही जाना चाहता ती चाली की स्पीड हम नॉर्मल जो तुम नहीं कम है तो तीन बहार निकलो ਮਤਲਬ ਲੇਨ ਦੇ ਵਿੱਚ ਵੀ ਆਰਟੀਐਸ ਲੈਣੇ ਕਿਉਂਕਿ ਜਦੋਂ ਵੀ ਇਹਦੇ ਵਿੱਚ ਐਕਸੀਡੈਂਟ ਹੁੰਦਾ ਬਹੁਤ ਵੱਡੀਆਂ ਕੈਜੁਐਲਟੀਆਂ ਲੋਕਾਂ ਦੀਆਂ ਡੈਥ ਹੋ ਜਾਂਦੀਆਂ ਕੋਈ ਬਾਡੀ ਪਾਰਟ ਡੈਮੇਜ ਹੋ ਜਾਂਦੀ ਹੈ ਇਸ ਕੋਈ ਦੇਖਦੀ ਆ ਕਿ ਅਮਰੀਕਾ ਵਿੱਚ ਨਾ ਕਰਦੇ